So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਚਣਿਆਂ ਦੇ ਬਾਰੇ ਕਿ ਚਣਿਆਂ ਨੂੰ ਆਪਾਂ ਢੋੜੇ ਤੋਂ ਕਿਵੇਂ ਬਚਾ ਸਕਦੇ ਹਾਂ, ਕਿਵੇਂ ਸੇਫ ਕਰਕੇ ਰੱਖ ਸਕਦੇ ਹਾਂ। ਸੋ ਆਪਾਂ ਕੀ ਕਰਨਾ ਹੈ, ਚਣਿਆਂ ਨੂੰ ਆਪਾਂ ਕਿਸੇ ਥਾਲੀ ਦੇ ਵਿੱਚ ਪਾ ਲੈਣਾ ਹੈ ਤੇ ਉਹਦੇ ਵਿੱਚ ਆਪਾਂ ਕੀ ਕਰਨਾ ਹੈ, ਹਿੰਗ ਦੀ ਜਿਹੜੀਆਂ ਡੱਬੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਸੇਕ ਕਰਕੇ ਆਪਾਂ ਹਿੰਗ ਦੀਆਂ ਡੱਬੀਆਂ ਵਿੱਚ ਰੱਖ ਦੇਣੀਆਂ ਨੇ, ਜਾਂ ਆਪਾਂ ਲੌਂਗਾਂ ਦਾ ਵੀ ਇਸਤੇਮਾਲ ਕਰ ਸਕਦੇ ਹੋ। ਸੋ ਤੁਸੀਂ ਲੌਂਗ ਵੀ ਰੱਖ ਸਕਦੇ ਹੋ ਤੇ ਉਹਨਾਂ ਨੂੰ ਪਾ ਕੇ ਤੇ ਕਿਸੇ ਰਬੜ ਦੇ ਨਾਲ ਇਹਨੂੰ ਆਪਾਂ ਬੰਦ ਕਰਕੇ ਰੱਖ ਦਾਂਗੇ। ਤੇ ਤੁਸੀਂ ਚਾਹੋ ਤਾਂ ਇਹਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ, ਇਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਫਿਰ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਤੇ ਇਵੇਂ ਵਧੀਆ ਲੱਗਦਾ ਹੈ ਤੇ ਬਹੁਤ ਹੀ ਸੇਫ ਰਹਿੰਦੇ ਨੇ ਚਣੇ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਢੋੜਾ ਨਹੀਂ ਹੁੰਦਾ, ਭਾਵੇਂ ਸਾਲ ਭਰ ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਉਹ ਸਮੈਲ ਦੇ ਨਾਲ ਹੀ ਵਧੀਆ ਰਹਿੰਦੇ ਨੇ। ਲੌਂਗ ਦੀ ਸਮੈਲ ਹੋ ਗਈ, ਹਿੰਗ ਦੀ ਸਮੈਲ ਹੋ ਗਈ, ਤਾਂ ਬਹੁਤ ਵਧੀਆ ਰਹਿੰਦੇ ਨੇ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਹਿੰਗ ਅਤੇ ਲੌਂਗ ਬਹੁਤ ਹੀ ਬੈਨੀਫਿਟ ਦਿੰਦੇ ਨੇ ਚਣਿਆਂ ਨੂੰ ਤੇ ਵੈਸੇ ਵੀ ਬੈਨੀਫਿਟ ਹੁੰਦੇ ਨੇ, ਕਿਉਂਕਿ ਆਪਾਂ ਜਦੋਂ ਕੋਈ ਸਬਜ਼ੀ ਵਗੈਰਾ ਬਣਾਉਂਦੇ ਹਾਂ ਤਾਂ ਹਿੰਗ ਦਾ ਇਸਤੇਮਾਲ ਕਰਦੇ ਹਾਂ ਤੇ ਬਹੁਤ ਜ਼ਿਆਦਾ ਲੋਕ ਹਿੰਗ ਦਾ ਇਸਤੇਮਾਲ ਕਰਦੇ ਆ। ਸੋ ਆਪਾਂ ਇਹਦੇ ਵਿੱਚ ਲੌਂਗ ਪਾ ਕੇ ਤੇ ਇਹਨੂੰ ਆਪਾਂ ਇੱਦਾਂ ਬੰਦ ਕਰ ਦਾਂਗੇ। ਫਿਲਹਾਲ ਮੇਰੇ ਕੋਲ ਲੌਂਗ ਨਹੀਂ ਹੈਗੇ ਸੀ, ਖਤਮ ਹੋਏ ਸੀ, ਤੇ ਆਪਾਂ ਇਵੇਂ ਹੀ ਰੱਖ ਸਕਦੇ ਹਾਂ। ਤੇ ਜਿਹੜੇ ਪੋਲਿਸ਼ ਕੀਤੇ ਹੁੰਦੇ ਚਣੇ, ਉਹਨਾਂ ਦੇ ਵਿੱਚ ਪਾਉਣ ਦੀ ਲੋੜ ਨਹੀਂ ਹੁੰਦੀ, ਉਹ ਬਿਲਕੁਲ ਠੀਕ ਰਹਿੰਦੇ ਨੇ, ਉਹ ਖਰਾਬ ਨਹੀਂ ਹੁੰਦੇ ਹੈਗੇ ਤੇ ਇਵੇਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ।
ਸੋ ਗਾਇਸ, ਅੱਜ ਤੁਹਾਨੂੰ ਦੱਸਿਆ ਹੈ ਕਿ ਆਪਾਂ ਜਿਹੜੇ ਚਣੇ ਆ, ਕਾਲੇ ਚਣੇ, ਚਿੱਟੇ ਚਣੇ ਹੈ ਨਾ, ਉਹਨਾਂ ਨੂੰ ਢੋੜਾ ਲੱਗ ਜਾਂਦਾ ਤੇ ਉਹਨਾਂ ਨੂੰ ਆਪਾਂ ਕਿਵੇਂ ਹੈ ਨਾ ਮਤਲਬ ਢੋੜੇ ਤੋਂ ਬਚਾ ਸਕਦੇ ਹਾਂ ਜਾਂ ਢੋੜੇ ਤੋਂ ਸੇਫ ਕਰਕੇ ਰੱਖ ਸਕਦੇ ਹਾਂ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ। ਤੇ ਜਿਨ੍ਹਾਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਸੀ, ਉਹਨਾਂ ਦੇ ਅੱਜ ਹੁਣ ਮੈਂ ਨਾਮ ਬੋਲਾਂਗੀ। ਤੇ ਫਸਟ ਕਮੈਂਟ ਆਇਆ ਸੀ ਮਿਹਰ ਫੈਮਿਲੀ ਦਾ, ਤੇ ਸੈਕਿੰਡ ਕਮੈਂਟ ਆਇਆ ਸੀ ਗੁਰਦੀਪ ਭੈਣ ਦਾ, ਤੇ thank you ਭੈਣੋ। ਤੇ ਤੀਸਰਾ ਕਮੈਂਟ ਆਇਆ ਸੀ ਪਰਮਜੀਤ ਸੋਨੀ ਮੁੰਜਲ ਭੈਣ ਦਾ, ਤੇ ਚੌਥਾ ਕਮੈਂਟ ਆਇਆ ਸੀ ਦੇਵ ਆਈਡੀ ਆ ਉਹਨਾਂ ਦੀ, ਉਹਨਾਂ ਤੋਂ ਕਮੈਂਟ ਆਇਆ ਸੀ। ਤੇ ਪੰਜਵਾਂ ਕਮੈਂਟ ਆਇਆ ਸੀ Tanveer Singh, thank you so much. ਇਹਨਾਂ ਦਾ ਨਾਮ ਰਾਜਵਿੰਦਰ ਕੌਰ ਆ, ਤਨਵੀਰ ਜਿਹੜੀ ਆਈਡੀ ਆ। So thank you so much ਭੈਣੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਡੇਲੀ ਵਲੋਗ ਦੇਖਦੇ ਹੋ, ਸੋਰੀ ਵੀਡੀਓ ਦੇਖਦੇ ਹੋ ਤੇ ਵਾਚ ਕਰਦੇ ਹੋ ਤੇ ਕਮੈਂਟ ਕਰਦੇ ਹੋ। ਸੋ ਇਵੇਂ ਹੀ ਡੇਲੀ ਕਮੈਂਟ ਕਰਿਆ ਕਰੋ, ਪਰ ਫੁੱਲ ਵਾਚ ਕਰਕੇ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਮੈਂ ਇਵੇਂ ਦੀਆਂ ਵੀਡੀਓ ਲੈ ਕੇ ਤੁਹਾਡੇ ਲਈ ਆਇਆ ਕਰੂੰਗੀ। ਤੇ ਬਾਕੀ ਇਹ ਆ ਕਿ ਕੋਈ ਫੇਕ ਵੀਡੀਓ ਨਹੀਂ ਹੁੰਦੀ ਹੈਗੀ, ਰੀਅਲ ਵੀਡੀਓ ਆ। ਪਹਿਲਾਂ ਖੁਦ ਆਪਾਂ ਇਹ ਚੀਜ਼ਾਂ ਇਸਤੇਮਾਲ ਕੀਤੀਆਂ ਹੁੰਦੀਆਂ ਨੇ ਘਰਾਂ ਦੇ ਵਿੱਚ, ਫਿਰ ਆਪਾਂ ਉਹ ਵੀਡੀਓ ਘਰ ਦੇ ਵਿੱਚ ਟਰਾਈ ਕਰਦੇ ਆ ਕਿ ਇਹਦੇ ਨਾਲ ਕੋਈ ਬੈਨੀਫਿਟ ਹੁੰਦਾ ਜਾਂ ਨਹੀਂ, ਫਿਰ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਉਂਦੇ ਆ। ਤੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਪਲੀਜ਼ ਚੈਨਲ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮੈਂ ਫਿਰ ਤੋਂ ਬੋਲੀ ਜਾਣ ਲਾਈਕ ਕਮੈਂਟ ਸ਼ੇਅਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੈ ਨਾ ਸਟਰਗਲ ਬਹੁਤ ਹੁੰਦਾ ਵਾ, ਮਿਹਨਤ ਬਹੁਤ ਕਰਨੀ ਪੈਂਦੀ ਹੈ ਇਹਦੇ ਵਿੱਚ।
ਤੇ YouTube family ਹੋ ਤੁਸੀਂ ਮੇਰੀ, ਅੱਜ ਦੇ ਕਰਕੇ ਆ ਇੱਥੇ। ਤੇ ਇੱਕ ਹੱਥ ਨਾਲ ਮੈਨੂੰ ਫੋਨ ਫੜਨਾ ਪੈਣ ਡਿਆ ਵਾ ਤੇ ਵੀਡੀਓ ਬਣਾਉਣੀ ਪੈਣ ਡਈ ਆ। ਤੇ ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਵੇਂ ਤੁਹਾਡੇ ਕਮੈਂਟਾਂ ਦੇ ਵਿੱਚ ਛੇਤੀ ਛੇਤੀ ਨਾਮ ਆਉਣ, ਸੋ ਜਲਦੀ ਤੋਂ ਜਲਦੀ ਤੁਸੀਂ ਕਮੈਂਟ ਕਰਿਆ ਕਰੋ, ਸਾਰੀ ਵੀਡੀਓ ਵਾਚ ਕਰਕੇ ਫਿਰ ਕਮੈਂਟ ਕਰਿਆ ਕਰੋ ਜੀ। ਤੇ ਮਿਲਦੇ ਹਾਂ ਆਪਾਂ ਅਗਲੀ ਸੋਹਣੀ ਜੀ ਨੈਕਸਟ ਵੀਡੀਓ ਦੇ ਨਾਲ ਜੀ। Bye bye.